ਕੀ ਤੁਹਾਡਾ ਖੇਤ ਉਪਜਾਊ ਹੈ? ਤੇ ਕਿਸਾਨ ਇਸ ਵੇਲੇ ਵੱਡੀ ਉਲਝਣ ਦੇ ਵਿੱਚ ਪਏ ਹੋਏ ਨੇ ਕਿ ਸਾਡਾ ਖੇਤ ਉਪਜਾਊ ਹੈ ਜਾਂ ਨਹੀਂ ਹੈ। PAU ਦੇ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੋਸਲ ਜੀ ਨੇ ਵੱਡਾ ਐਲਾਨ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਜਿੰਨੇ ਵੀ ਕਿਸਾਨ ਵੀਰ ਨੇ ਜਿਨ੍ਹਾਂ ਦੀਆਂ ਹੜ੍ਹਾਂ ਦੇ ਮਾਰ ਦੇ ਨਾਲ ਆਪਣੀ ਜੋ ਫਸਲ ਨੂੰ ਖੋ ਦਿੱਤਾ ਹੈ ਤੇ ਮਿੱਟੀ ਜੋ ਕਿ ਆ ਗਈ ਹੈ ਉਹਨਾਂ ਦੇ ਖੇਤਾਂ ਦੇ ਵਿੱਚ, ਉਹ ਸੈਂਪਲ ਨੂੰ ਲੈ ਕੇ ਆ ਸਕਦੇ ਹੈ, ਜੋ ਕਿ 26 ਤੇ 27 ਸਤੰਬਰ ਨੂੰ PAU ਦੇ ਵਿੱਚ ਮੇਲਾ ਲੱਗਣ ਜਾ ਰਿਹਾ ਹੈ, ਕਿਸਾਨ ਮੇਲਾ, ਜੋ ਕਿ ਪੂਰੇ ਪੰਜਾਬ ਦੇ ਵਿੱਚ ਹੀ ਨਹੀਂ, ਵਰਲਡ ਵਾਈਡ ਜੋ ਕਿ ਮੇਲਾ ਮਸ਼ਹੂਰ ਹੈ। ਉੱਥੇ ਆਪਣਾ ਸੈਂਪਲ ਜੋ ਕਿ ਸੈਂਡ ਦਾ ਸੈਂਪਲ ਲੈ ਕੇ ਆ ਸਕਦੇ ਹੈ ਤੇ ਉਸ ਦੀ ਮੁਫਤ ਜਾਂਚ ਕਰਵਾ ਸਕਦੇ ਹੈ। ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਅਲੀਸ਼ਾ। ਇਸ ਵੇਲੇ ਗੱਲ ਕਰਾਂਗੇ ਕਿਸਾਨਾਂ ਦੇ ਖੇਤਾਂ ਦੀ। ਜੀ ਹਾਂ, ਕੀ ਤੁਹਾਡਾ ਖੇਤ ਉਪਜਾਊ ਹੈ ਜਾਂ ਕੀ ਮੇਰਾ ਖੇਤ ਉਪਜਾਊ ਹੈ? ਇਹ ਕਿਸਾਨ ਇਸ ਵੇਲੇ ਵੱਡੀ ਉਲਝਣ ਦੇ ਵਿੱਚ ਪਏ ਹੋਏ ਨੇ ਕਿ ਸਾਡਾ ਖੇਤ ਉਪਜਾਊ ਹੈ ਜਾਂ ਨਹੀਂ ਹੈ। ਇਸੇ ਦੇ ਵਿੱਚ PAU ਦੇ ਵਾਈਸ ਚਾਂਸਲਰ ਡਾਕਟਰ ਸਤਬੀਰ ਸਿੰਘ ਗੋਸਲ ਜੀ ਨੇ ਵੱਡਾ ਐਲਾਨ ਕੀਤਾ ਹੈ। ਉਹਨਾਂ ਨੇ ਕਿਹਾ ਹੈ ਕਿ ਜਿੰਨੇ ਵੀ ਕਿਸਾਨ ਵੀਰ ਨੇ ਜਿਨ੍ਹਾਂ ਦੀਆਂ ਹੜ੍ਹਾਂ ਦੇ ਮਾਰ ਦੇ ਨਾਲ ਆਪਣੀ ਜੋ ਫਸਲ ਨੂੰ ਖੋ ਦਿੱਤਾ ਹੈ ਤੇ ਮਿੱਟੀ ਜੋ ਕਿ ਆ ਗਈ ਹੈ ਉਹਨਾਂ ਦੇ ਖੇਤਾਂ ਦੇ ਵਿੱਚ, ਉਹ ਸੈਂਪਲ ਨੂੰ ਲੈ ਕੇ ਆ ਸਕਦੇ ਹੈ, ਜੋ ਕਿ 26 ਤੇ 27 ਸਤੰਬਰ ਨੂੰ PAU ਦੇ ਵਿੱਚ ਮੇਲਾ ਲੱਗਣ ਜਾ ਰਿਹਾ ਹੈ, ਕਿਸਾਨ ਮੇਲਾ, ਜੋ ਕਿ ਪੂਰੇ ਪੰਜਾਬ ਦੇ ਵਿੱਚ ਹੀ ਨਹੀਂ, ਵਰਲਡ ਵਾਈਡ ਜੋ ਕਿ ਮੇਲਾ ਮਸ਼ਹੂਰ ਹੈ। ਉੱਥੇ ਆਪਣਾ ਸੈਂਪਲ ਜੋ ਕਿ ਸੈਂਡ ਦਾ ਸੈਂਪਲ ਲੈ ਕੇ ਆ ਸਕਦੇ ਹੈ ਤੇ ਉਸ ਦੀ ਮੁਫਤ ਜਾਂਚ ਕਰਵਾ ਸਕਦੇ ਹੈ। ਉਸ ਦੇ ਵਿੱਚ ਕੀ ਪੈਣਾ ਹੈ, ਕੀ ਚੀਜ਼ਾਂ, ਕਿਹੜੀ ਕਿਹੜੀ ਜੈਵਿਕ ਪਦਾਰਥ ਜਾਂ ਕਿਹੜੀ ਕਿਹੜੀ ਮਿੱਟੀ ਉਸ ਦੇ ਵਿੱਚ ਐਡ ਹੋਣੀ ਹੈ ਤੇ ਇਹ ਉਹ ਬਿਲਕੁਲ ਹੀ ਮੁਫਤ ਦੇ ਵਿੱਚ ਦੱਸਣਗੇ। ਤਾਂ ਅੰਦਾਜ਼ੇ ਇਸ ਦੀ ਕੀਮਤ ਉਹਦਾ 50 ਰੁਪਏ ਲਿੱਤੀ ਜਾਂਦੀ ਹੈ, ਪਰ ਵਾਈਸ ਚਾਂਸਲਰ ਸਤਬੀਰ ਸਿੰਘ ਜੀ ਨੇ ਦੱਸਿਆ ਕਿ ਇਸ ਦੀ ਮੁਫਤ ਜਾਂਚ ਹੋਵੇਗੀ। ਪਿਛਲੇ ਦਿਨਾਂ ਦੇ ਵਿੱਚ ਦੇਖਿਆ ਕਿ ਹਿਮਾਚਲ ਦੇ ਵੱਲੋਂ ਪਾਣੀ ਜੋ ਕਿ ਪੰਜਾਬ ਦੇ ਵਿੱਚ ਆਇਆ, ਹਿਮਾਚਲ ਜੋ ਕਿ ਜਿੱਥੋਂ ਦੀ ਜ਼ਮੀਨ ਦੀ ਜੋ ਹੈ ਆਰਗੈਨਿਕ ਮੈਟਰ ਜੋ ਕਿ ਪੰਜਾਬ ਦੀ ਜ਼ਮੀਨ ਦੇ ਨਾਲੋਂ ਜ਼ਿਆਦਾ ਪਾਇਆ ਜਾਂਦਾ ਹੈ ਤੇ ਇਹਦੇ ਵਿੱਚ ਬਹੁਤ ਹੋਰ ਖਾਦਾਂ ਜੋ ਕਿ ਵਧੀਆ ਜ਼ਮੀਨ ਜੋ ਕਿ ਬਣ ਸਕਦੀ ਹੈ। ਉਹਨਾਂ ਨੇ ਦੱਸਿਆ ਕਿ ਤੁਸੀਂ ਆਪਦੀ ਮਿੱਟੀ ਲੈ ਕੇ ਆਓ ਤੇ ਅਸੀਂ ਤੁਹਾਨੂੰ ਮੁਫਤ ਦੇ ਵਿੱਚ ਜੋ ਹੈ ਇਸ ਦਾ ਟੈਸਟ ਕਰਕੇ ਦਵਾਂਗੇ। ਪਿਛਲੇ ਦਿਨਾਂ ਦੇ ਵਿੱਚ ਹਿਮਾਚਲ 'ਚ ਬੱਦਲ ਫਟਣ ਕਾਰਨ ਪੰਜਾਬ ਦੇ ਵਿੱਚ ਵੀ ਜੋ ਹੈ ਭਾਰੀ ਮੀਂਹ ਆਉਣ ਦੇ ਕਾਰਨ ਜੋ ਹੈ ਹਿਮਾਚਲ ਦੀ ਮਿੱਟੀ ਮਿਕਸ ਹੋ ਗਈ ਹੈ ਪੰਜਾਬ ਦੀ ਮਿੱਟੀ ਦੇ ਨਾਲ। ਤੇ ਤੁਹਾਨੂੰ ਦੱਸ ਦਈਏ ਇਹ ਫ੍ਰੀ ਟੈਸਟ ਜੋ ਕਿ ਕੀਤਾ ਜਾਵੇਗਾ। ਕਿਸਾਨ ਵੀਰ ਜੋ ਇਸ ਵੇਲੇ ਮੁਸ਼ਕਿਲ ਦੇ ਵਿੱਚ ਹੈ, ਦੁਵਿਧਾ ਦੇ ਵਿੱਚ ਹੈ, ਕੀ ਕਰੀਏ, ਕਿੰਜ ਕਰੀਏ। ਡਾਕਟਰ ਸਿੱਕਾ ਵੱਲੋਂ ਦੱਸਿਆ ਗਿਆ ਕਿ ਜੇਕਰ ਤੁਸੀਂ ਆਪਦੀ ਖੇਤ ਦੇ ਵਿੱਚ ਮੁੜ ਕਣਕ ਬੀਜਣਾ ਚਾਹੁੰਦੇ ਹੋ ਤੇ ਮਿੱਟੀ ਨੂੰ ਉਲਟੇ ਡਾਇਰੈਕਸ਼ਨ ਦੇ ਵਿੱਚ ਜੋਤੋ ਤੇ ਆਪਣੀ ਜੋ ਹੈ ਕਣਕ ਨੂੰ ਬੀਜੋ। 50 ਦਿਨ ਦੀ ਜਦ ਤੁਹਾਡੀ ਕਣਕ ਹੋ ਜਾਂਦੀ ਹੈ, ਉਸ ਤੋਂ ਬਾਅਦ ਉਸ ਦੇ ਉੱਤੇ 2-2 ਕਿਲੋ ਯੂਰੀਆ ਦਾ ਜੋ ਹੈ ਛਿੜਕਾਵ ਕਰੋ ਤਾਂ ਕਿ ਜੋ ਹੈ ਤੁਹਾਡੀ ਫਸਲ ਚੰਗੀ ਉੱਗ ਸਕੇ। ਜੀ ਹਾਂ, ਤੇ ਤੁਸੀਂ ਵੇਖਿਆ ਪਿਛਲੇ ਦਿਨਾਂ ਦੇ ਵਿੱਚ ਕਿਵੇਂ ਕਿਸਾਨਾਂ ਦੇ ਲਈ ਵੱਖ-ਵੱਖ ਜੋ ਹੈ ਫੈਸਲੇ ਲਿੱਤੇ ਜਾ ਰਹੇ ਕਿ ਜਿਸ ਨੂੰ ਉਹਨਾਂ ਨੂੰ ਸੁਖਿਆਈ ਮਿਲੇ, ਉਹਨਾਂ ਨੂੰ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਬਾਲੀਵੁੱਡ ਇੰਡਸਟਰੀ, ਬਾਲੀਵੁੱਡ ਇੰਡਸਟਰੀ, ਪੰਜਾਬ ਦੇ ਸੀਐਮ ਤੇ ਭਾਰਤ ਦੇ ਪੀਐਮ ਵੱਲੋਂ ਤੇ ਸਭ ਜਿੰਨੇ ਵੀ ਲੋਕ ਕਿਸਾਨਾਂ ਦੀ ਮਦਦ ਦੇ ਲਈ ਅੱਗੇ ਆ ਰਹੇ ਆ। ਪਿਛਲੇ ਦਿਨਾਂ 'ਚ ਸਭ ਨੇ ਦੇਖਿਆ ਕਿ ਕਿਵੇਂ ਕਿਵੇਂ ਪੰਜਾਬ ਨੂੰ ਮੁੜ ਜੋ ਹੈ ਖੜਾ ਕੀਤਾ ਜਾ ਰਿਹਾ ਹੈ। ਜੀ ਹਾਂ, ਹੁਣ ਦੇ ਲਈ ਇੰਨਾ ਹੀ ਤੇ ਇਦਾਂ ਦੀਆਂ ਹੋਰ ਵੀ ਖਬਰਾਂ ਨੂੰ ਜਾਣਨ ਦੇ ਲਈ ਜੁੜੇ ਰਹੋ the city headlines ਦੇ ਨਾਲ।